New Akalroop Marriage Bureau channel ਵੱਲੋਂ ਆਪ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਖਾਸ ਰਿਸ਼ਤੇ, ਸਿਰਫ ਔਰ ਸਿਰਫ ਲੜਕੀਆਂ ਦੇ। ਔਰ ਜੇਕਰ ਤੁਸੀਂ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ, ਯਾਨੀ ਕਿ ਫਸਟ ਟਾਈਮ ਵੀਡੀਓਜ਼ ਨੂੰ ਦੇਖ ਰਹੇ ਹੋ, ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ। ਇਸ ਨਾਲ ਤੁਹਾਨੂੰ ਹਰ ਤਰ੍ਹਾਂ ਦੇ ਰਿਸ਼ਤਿਆਂ ਦੀ ਜਾਣਕਾਰੀ ਮਿਲ ਜਾਵੇਗੀ। ਜਦੋਂ ਵੀ ਅਸੀਂ ਵੀਡੀਓ ਪਬਲਿਸ਼ ਕਰਦੇ ਹਾਂ ਤਾਂ ਉਸ ਦਾ ਜਿਹੜਾ ਲਿੰਕ ਹੈ, ਉਹਦਾ ਮੈਸੇਜ ਤੁਹਾਨੂੰ ਜ਼ਰੂਰ ਪਹੁੰਚ ਜਾਵੇਗਾ। ਔਰ ਸਾਡੇ ਕੋਲ ਜਿਹੜੇ ਪ੍ਰੋਫਾਈਲਸ ਪਹੁੰਚ ਰਹੇ ਨੇ ਪੂਰੇ ਪੰਜਾਬ ਤੋਂ, ਯਾਨੀ ਕਿ ਸਰਕਾਰੀ ਜੋਬ, ਮਿਡਲ ਕਲਾਸ ਔਰ NRIs ਲੜਕੀਆਂ ਦੇ ਰਿਸ਼ਤੇ। ਔਰ ਜਿਹੜਾ ਸਾਡਾ ਦੂਸਰਾ ਚੈਨਲ ਹੈ ਅਕਾਲ ਰੂਪ ਮੈਰਿਜ ਬਿਊਰੋ, ਉਹਦੇ ਵਿੱਚ ਲੜਕੀਆਂ ਦੇ ਔਰ ਲੜਕਿਆਂ ਦੇ ਜਿਹੜੇ ਵੀ ਪ੍ਰੋਫਾਈਲਸ ਆਉਂਦੇ ਨੇ, ਚਾਹੇ ਉਹ ਤਲਾਕਸ਼ੁਦਾ ਹੋਣ, NRIs ਹੋਣ ਜਾਂ ਫਿਰ ਜ਼ਿਆਦਾ ਏਜ ਵਾਲੇ, ਹਰ ਤਰ੍ਹਾਂ ਦੇ ਪ੍ਰੋਫਾਈਲਾਂ ਦੀ ਜਿਹੜੀ ਜਾਣਕਾਰੀ ਹੈ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਹੁਣ ਸ਼ੁਰੂਆਤ ਕਰਦੇ ਹਾਂ ਜਿਹੜੇ ਸਾਡੇ ਕੋਲ ਅੱਜ ਦੀ ਵੀਡੀਓ ਵਿੱਚ ਪ੍ਰੋਫਾਈਲਸ ਪਹੁੰਚੇ ਹੋਏ ਨੇ। ਫਰਸਟ ਪ੍ਰੋਫਾਈਲ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ PR ਹੈ। 1990 ਦਾ ਬਰਥ ਹੈ ਇਹਨਾਂ ਦਾ ਔਰ 5 ਫੁੱਟ 6 ਇੰਚ ਹਾਈਟ, ਕੁਆਲੀਫਿਕੇਸ਼ਨ ਹੈ MCA, Master of Computer Application, ਔਰ ਇੱਕ ਇਹਨਾਂ ਨੇ ਡਿਪਲੋਮਾ ਕੀਤਾ ਹੈ ਹੋਰ ਕੈਨੇਡਾ ਤੋਂ। ਲੜਕੀ ਤਲਾਕਸ਼ੁਦਾ ਹੈ ਔਰ ਇਹਨਾਂ ਨੂੰ ਤਲਾਕਸ਼ੁਦਾ ਲੜਕੇ ਦਾ ਹੀ ਰਿਸ਼ਤਾ ਚਾਹੀਦਾ ਹੈ, ਔਰ ਜਿਹੜਾ ਕੈਨੇਡਾ ਦੇ ਵਿੱਚ PR ਹੋਵੇ ਜਾਂ ਸਿਟੀਜ਼ਨ ਹੋਵੇ ਔਰ ਲੁਧਿਆਣਾ ਏਰੀਆ ਨੂੰ ਹੀ ਬਿਲੋਂਗ ਕਰਦਾ ਹੋਵੇ, ਯਾਨੀ ਕਿ ਲੁਧਿਆਣਾ ਦੇ ਆਸ-ਪਾਸ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ, ਕਿਉਂਕਿ ਇਹ ਜਿਹੜੀ ਫੈਮਿਲੀ ਹੈ ਇਹ ਲੁਧਿਆਣਾ ਡਿਸਟ੍ਰਿਕਟ ਨੂੰ ਹੀ ਬਿਲੋਂਗ ਕਰਦੀ ਹੈ। ਫੈਮਿਲੀ ਦਾ ਫੋਨ ਨੰਬਰ ਹੈ 9815567290। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, 1990 ਦਾ ਬਰਥ ਹੈ ਇਹਨਾਂ ਦਾ, ਲੜਕੀ ਅਨਮੈਰਿਡ ਹੈ, ਹਾਈਟ ਹੈ ਇਹਨਾਂ ਦੀ 5 ਫੁੱਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਇਹਨਾਂ ਦੀ SC, ਔਰ ਲੜਕਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਹੀ ਚਾਹੀਦਾ ਹੈ ਜਿਹੜਾ NRI ਹੋਵੇ, ਯਾਨੀ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕਿਸੇ ਹੋਰ ਯੂਰਪ ਕੰਟਰੀ ਨੂੰ ਬਿਲੋਂਗ ਕਰਦਾ ਹੋਵੇ, ਜਿਵੇਂ ਕਿ ਇਟਲੀ ਹੋ ਗਿਆ, ਗ੍ਰੀਸ ਹੋ ਗਿਆ, ਪੁਰਤਗਾਲ ਹੋ ਗਿਆ। ਔਰ ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ, ਸਿੰਪਲ ਮੈਰਿਜ ਇਹਨਾਂ ਨੇ ਕਰਨੀ ਹੈ। ਸਾਰੀ ਫੈਮਿਲੀ ਬਹੁਤ ਨਾਈਸ ਹੈ ਔਰ ਵੈਲ ਸੈਟਲ ਹੈ। ਜਲੰਧਰ ਏਰੀਆ ਨੂੰ ਇਹ ਬਿਲੋਂਗ ਕਰਦੇ ਨੇ ਔਰ ਇਹਨਾਂ ਦਾ ਫੋਨ ਨੰਬਰ ਦਿੱਤਾ ਹੋਇਆ ਹੈ 90417 18507। ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਜਾਂ ਜਿਹੜੇ ਵਿਚੋਲੇ ਨੇ ਉਹ ਇਹਨਾਂ ਨੂੰ ਕਾਲ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰਨ।
ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਵੈਲ ਸੈਟਲ ਫੈਮਿਲੀ ਤੋਂ ਹੈ ਔਰ ਜੱਟ ਸਿੱਖ ਕਾਸਟ ਤੋਂ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ। ਨਵੰਬਰ 1986 ਦਾ ਬਰਥ, ਲੜਕੀ ਅਨਮੈਰਿਡ ਹੈ ਔਰ ਹਾਈਟ ਹੈ 5 ਫੁੱਟ 5 ਇੰਚ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ ਔਰ ਕੰਪਿਊਟਰ ਕੋਰਸ, ਹੋਰ ਵੀ ਬਹੁਤ ਸਾਰੀਆਂ ਇਹਨਾਂ ਦੇ ਕੋਲ ਡਿਗਰੀਜ਼ ਨੇ ਔਰ ਖਾਨਦਾਨੀ ਪਰਿਵਾਰ ਤੋਂ ਕੈਨੇਡਾ ਵਿੱਚ PR ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਚਾਹੇ ਲੜਕਾ ਤਲਾਕਸ਼ੁਦਾ ਹੋਵੇ ਜਾਂ ਅਨਮੈਰਿਡ ਹੋਵੇ ਔਰ ਬਿਨਾਂ ਕਿਸੇ ਨਸ਼ੇ ਤੋਂ ਹੋਵੇ। ਪੰਜਾਬ ਤੋਂ ਇਹ ਰਹਿਣ ਵਾਲੇ ਨੇ ਜੀ, ਖੰਨਾ ਏਰੀਆ ਤੋਂ ਔਰ ਇਹਨਾਂ ਦਾ ਫੈਮਿਲੀ ਦਾ ਫੋਨ ਨੰਬਰ ਹੈ 9888241507, 9888241507। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਲੜਕੀ ਦਾ ਜਨਮ ਹੈ 1990 ਦਾ, ਹਾਈਟ ਹੈ ਇਹਨਾਂ ਦੀ 5 ਫੁੱਟ 5 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2 ਔਰ ਇੱਕ ਇਹਨਾਂ ਨੇ ਕੰਪਿਊਟਰ ਕੋਰਸ ਵੀ ਕੀਤਾ ਹੋਇਆ ਹੈ। ਲੜਕਾ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਜਿਹੜਾ ਕੈਨੇਡਾ ਜਾਂ USA ਵਿੱਚ ਹੋਵੇ ਔਰ ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦਾ ਹੋਵੇ। ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਤੁਸੀਂ ਇਸ ਫੈਮਿਲੀ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਫੋਨ ਨੰਬਰ ਦਿੱਤਾ ਹੋਇਆ ਹੈ 8725059123, 8725059123। ਇਸ ਤੋਂ ਇਲਾਵਾ ਇੱਕ ਜ਼ਰੂਰੀ ਬੇਨਤੀ ਹੈ ਕਿ ਜਿਹੜੇ ਗਰੀਬ ਪਰਿਵਾਰ ਦੀਆਂ ਲੜਕੀਆਂ ਨੇ ਜਾਂ ਅਪਾਹਿਜ ਨੇ ਜਾਂ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਆ, ਜਿਹੜੀ ਆਪਣੀ ਐਡ ਦੀ ਫੀਸ ਨਹੀਂ ਦੇ ਸਕਦੇ, ਅਸੀਂ ਉਹਨਾਂ ਦੀ ਐਡ ਜਿਹੜੀ ਆ ਬਿਲਕੁਲ ਫ੍ਰੀ ਆਫ ਕੋਸਟ ਲਗਾ ਰਹੇ ਹਾਂ। ਇਸ ਲਈ ਜੇਕਰ ਤੁਹਾਡੇ ਆਸ-ਪਾਸ ਜਾਂ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਅਜਿਹੀਆਂ ਲੜਕੀਆਂ ਨੇ ਜਿਹੜੀਆਂ ਆਪਣੀ ਐਡ ਨਹੀਂ ਪਵਾ ਸਕਦੀਆਂ ਜਾਂ ਗਰੀਬ ਪਰਿਵਾਰ ਤੋਂ ਨੇ, ਸੋ ਤੁਸੀਂ ਉਹਨਾਂ ਦਾ ਬਾਇਓਡਾਟਾ ਵੀ ਸਾਨੂੰ ਭੇਜ ਸਕਦੇ ਹੋ, ਅਸੀਂ ਉਹਨਾਂ ਦੀ ਫ੍ਰੀ ਵਿੱਚ ਐਡ ਲਗਾਵਾਂਗੇ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਕਾਸਟ ਹੈ ਇਹਨਾਂ ਦੀ ਜੱਟ ਸਿੱਖ ਔਰ ਡੇਟ ਆਫ ਬਰਥ ਹੈ 13 ਫਰਵਰੀ 1994, ਹਾਈਟ ਹੈ 5 ਫੁੱਟ 5 ਇੰਚ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ BCom ਔਰ ਵੈਲ ਸੈਟਲ ਫੈਮਿਲੀ ਤੋਂ ਇਹ ਰਹਿਣ ਵਾਲੇ ਨੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਸਿਟੀ ਤੋਂ ਔਰ ਇਹਨਾਂ ਨੂੰ ਸੇਮ ਕਾਸਟ ਵਿੱਚ ਹੀ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਹੈ 8652534690, 8652534690। ਨੈਕਸਟ ਹੈ ਜੀ ਅਰੋੜਾ ਖੱਤਰੀ ਚੋਪੜਾ ਕਾਸਟ ਦੀ ਲੜਕੀ, ਜਿਹੜੀ ਕੰਪਨੀ ਦੇ ਵਿੱਚ ਡਾਇਰੈਕਟਰ ਦੀ ਪੋਸਟ ਤੇ ਹੈ। 18 ਤੋਂ 23 ਲੱਖ ਰੁਪਏ ਸਾਲਾਨਾ ਪੈਕੇਜ ਮਿਲਦਾ ਹੈ ਔਰ ਹੋਰ ਵੀ ਬਹੁਤ ਸਾਰੀਆਂ ਫੈਸਿਲਿਟੀਜ਼ ਪ੍ਰੋਵਾਈਡਡ ਕੀਤੀਆਂ ਜਾਂਦੀਆਂ ਨੇ ਕੰਪਨੀ ਵੱਲੋਂ।
1992 ਦਾ ਬਰਥ ਹੈ ਇਹਨਾਂ ਦਾ, ਹਾਈਟ 5 ਫੁੱਟ 1 ਇੰਚ। ਪੇਰੈਂਟਸ ਇਹਨਾਂ ਦੇ ਰਿਟਾਇਰ ਨੇ ਸਰਕਾਰੀ ਜੌਬ ਤੋਂ ਔਰ ਮੋਹਾਲੀ ਸਿਟੀ ਦੇ ਇਹ ਰਹਿਣ ਵਾਲੇ ਨੇ। ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਫੈਮਿਲੀ ਵਾਲੇ ਜਿਹੜੇ ਉਹ ਸੰਪਰਕ ਕਰ ਸਕਦੇ ਨੇ ਚੰਡੀਗੜ੍ਹ, ਮੋਹਾਲੀ ਔਰ ਦਿੱਲੀ, ਨੋਇਡਾ, ਬੈਂਗਲੌਰ ਜਾਂ ਫਿਰ ਪੰਚਕੂਲਾ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 9779141471, 9779141471। ਨੈਕਸਟ ਹੈ ਜੀ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ। ਇਹਨਾਂ ਨੇ ਨਰਸਿੰਗ ਕੀਤੀ ਹੋਈ ਹੈ, ਜੀਐਨਐਮ ਨਰਸਿੰਗ। 1995 ਦਾ ਬਰਥ, 5 ਫੁੱਟ ਹਾਈਟ ਔਰ ਸਾਈਪਰਸ ਦੇ ਵਿੱਚ ਇਹ ਜੌਬ ਕਰਦੇ ਨੇ। ਇਹਨਾਂ ਨੂੰ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ, ਲੜਕਾ ਬਿਨਾਂ ਕਿਸੇ ਨਸ਼ੇ ਤੋਂ ਹੋਵੇ ਔਰ ਅਨਮੈਰਿਡ ਹੋਵੇ। ਫੈਮਿਲੀ ਵਾਲੇ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਨੇ ਜੀ। ਹੁਸ਼ਿਆਰਪੁਰ ਤੋਂ ਇਹ ਰਹਿਣ ਵਾਲੇ ਨੇ। ਫੋਨ ਨੰਬਰ ਨੋਟ ਕਰੋ ਜੀ, +35796384536। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ। 1997 ਦਾ ਇਹਨਾਂ ਦਾ ਬਰਥ ਹੈ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BCA, Bachelor of Computer Application, ਔਰ ਇੱਕ ਉਹਨਾਂ ਨੇ ਹੋਰ ਕੰਪਿਊਟਰ ਕੋਰਸ ਕੀਤਾ ਹੋਇਆ ਹੈ। ਆਈਲੈਟਸ ਵਿੱਚ ਇਹਨਾਂ ਦੇ ਓਵਰਆਲ 6 ਬੈਂਡਸ ਨੇ। ਜ਼ਮੀਨ ਹੈ 12 ਏਕੜ। ਫਾਦਰ ਫਾਰਮਰ ਨੇ, ਮਦਰ ਹਾਊਸਵਾਈਫ ਔਰ ਰਾਮਪੁਰਾ ਫੂਲ ਬਠਿੰਡਾ ਏਰੀਆ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਔਰ ਵਧੇਰੇ ਜਾਣਕਾਰੀ ਲਈ ਡਾਇਰੈਕਟ ਗੱਲ ਕਰ ਸਕਦੇ ਹੋ ਇਸ ਫੈਮਿਲੀ ਨਾਲ। ਫੋਨ ਨੰਬਰ ਨੋਟ ਕਰੋ ਜੀ, 98724 96605, 9872496605। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ। 1984 ਦਾ ਬਰਥ ਹੈ ਇਹਨਾਂ ਦਾ, 1984। ਲੜਕੀ ਅਨਮੈਰਿਡ ਹੈ। ਹਾਈਟ ਇਹਨਾਂ ਦੀ 5 ਫੁੱਟ 7 ਇੰਚ ਹੈ, ਪਲੱਸ 2 ਪਾਸ ਨੇ ਔਰ ਵਧੀਆ ਪਰਿਵਾਰ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਐਨਆਰਆਈ ਜਾਂ ਪੰਜਾਬ ਵਿੱਚ ਵੈਲ ਸੈਟਲ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਇਹ ਰਹਿਣ ਵਾਲੇ ਨੇ ਲੁਧਿਆਣਾ ਸਿਟੀ ਦੇ ਔਰ ਇਹਨਾਂ ਨੂੰ ਲੁਧਿਆਣਾ ਵਾਲੇ ਹੀ ਕੰਟੈਕਟ ਕਰਨ। ਫੋਨ ਨੰਬਰ ਨੋਟ ਕਰੋ ਜੀ, 98157 90681, 9815790681। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਕਸ਼ਯਪ ਰਾਜਪੂਤ ਕਾਸਟ ਹੈ ਇਹਨਾਂ ਦੀ। 1992 ਦਾ ਬਰਥ ਹੈ, 5 ਫੁੱਟ 7 ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ANM nursing, advance nursing and midwifery the course ਕੀਤਾ ਹੈ ਇਹਨਾਂ ਨੇ ਔਰ ਹੁਣ ਇਹ ਪ੍ਰਾਈਵੇਟ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਉਹ ਵੀ ਪ੍ਰਾਈਵੇਟ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ ਔਰ ਬਹੁਤ ਹੀ ਵਧੀਆ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਲੜਕੀ ਬਿਲਕੁਲ ਖਾਨਦਾਨੀ ਪਰਿਵਾਰ ਦੀ ਹੈ। ਹੁਸ਼ਿਆਰਪੁਰ ਸਿਟੀ ਦੇ ਇਹ ਰਹਿਣ ਵਾਲੇ ਨੇ ਔਰ ਫੋਨ ਨੰਬਰ ਨੋਟ ਕਰੋ ਜੀ, 8283879920, 8283879920।
ਨੈਕਸਟ ਹੈ ਪ੍ਰਜਾਪਤ ਕਾਸਟ ਦੀ ਲੜਕੀ, ਜਿਹੜੀ ਸਰਕਾਰੀ ਜੌਬ ਤੇ ਹੈ ਔਰ ਐਜ਼ ਅ ਡਾਕਟਰ ਇਹ ਜੌਬ ਕਰਦੇ ਨੇ। 1985 ਦਾ ਬਰਥ ਹੈ, ਯਾਨੀ ਕਿ 1985। ਲੜਕੀ ਅਨਮੈਰਿਡ ਹੈ, 5 ਫੁੱਟ 3 ਇੰਚ ਹਾਈਟ ਹੈ। ਇਹਨਾਂ ਦੇ ਕੋਲ ਡਿਗਰੀ ਹੈ ਡਾਕਟਰ ਦੀ। ਮੋਹਾਲੀ ਸਿਟੀ ਵਿੱਚ ਇਹ ਰਹਿੰਦੇ ਨੇ ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਮੋਹਾਲੀ, ਚੰਡੀਗੜ੍ਹ ਜਾਂ ਆਸ-ਪਾਸ ਦੇ ਏਰੀਆਜ਼ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਹੈ 9501512063, 9501512063। ਨੈਕਸਟ ਹੈ ਜੀ ਬਾਵਾ ਕਾਸਟ ਦੀ ਲੜਕੀ, 1996 ਦਾ ਇਹਨਾਂ ਦਾ ਬਰਥ ਹੈ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ। ਵਧੀਆ ਫੈਮਿਲੀ ਤੋਂ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਸਿਰਫ USA ਤੋਂ ਹੋਵੇ, ਜਾਤੀ ਬੰਧਨ ਕੋਈ ਨਹੀਂ ਹੈ। ਲੜਕੀ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ 8360805534। ਪੰਜਾਬ ਤੋਂ ਇਹ ਰਹਿਣ ਵਾਲੇ ਨੇ, ਜਲੰਧਰ ਸਿਟੀ ਤੋਂ, ਔਰ ਫੋਨ ਨੰਬਰ ਹੈ 8360805534। ਨੈਕਸਟ ਹੈ ਜੀ ਵਾਲੀਆ ਕਾਸਟ ਦੀ ਲੜਕੀ, ਡੇਟ ਆਫ ਬਰਥ ਹੈ 1 ਜੁਲਾਈ 1996, ਹਾਈਟ ਹੈ 5 ਫੁੱਟ 4 ਇੰਚ, ਕੁਆਲੀਫਿਕੇਸ਼ਨ ਹੈ ਬੈਚਲਰਸ ਆਫ ਫਾਈਨ ਆਰਟਸ ਔਰ ਐਟ ਪ੍ਰੈਜ਼ੈਂਟ ਇਹ ਐਜ਼ ਐਨ ਆਰਟਿਸਟ ਜੌਬ ਕਰਦੇ ਨੇ। ਆਪਣਾ ਹੀ ਇਹਨਾਂ ਦਾ ਸੈਲਫ ਦਾ ਬਿਜ਼ਨਸ ਹੈ ਔਰ ਵੈਲ ਸੈਟਲ ਫੈਮਿਲੀ ਨੂੰ ਇਹ ਬਿਲੋਂਗ ਕਰਦੇ ਨੇ। ਇਹਨਾਂ ਨੂੰ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜਿਹੜਾ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ, ਲੜਕਾ ਬਿਨਾਂ ਕਿਸੇ ਨਸ਼ੇ ਤੋਂ ਹੋਵੇ ਔਰ ਪੰਜਾਬ ਤੋਂ ਇਹ ਰਹਿਣ ਵਾਲੇ ਨੇ, ਲੁਧਿਆਣਾ ਸਿਟੀ ਦੇ। ਇਹਨਾਂ ਦੀ ਫਰਸਟ ਚੋਇਸ ਹੈ ਲੜਕਾ ਜਰਮਨੀ ਵਿੱਚ ਹੋਵੇ ਔਰ ਸੈਕੰਡ ਹੈ ਕੈਨੇਡਾ ਵਿੱਚ। ਫੈਮਿਲੀ ਵਾਲੇ ਡਾਇਰੈਕਟ ਕਾਲ ਇਹਨਾਂ ਨੂੰ ਕਰ ਸਕਦੇ ਨੇ। ਦੋ ਇਹਨਾਂ ਦੇ ਕੰਟੈਕਟ ਨੇ। ਫਰਸਟ ਵਨ ਹੈ 9814447551, ਦੂਸਰਾ ਹੈ 9814733403। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਪ੍ਰੋਫਾਈਲਜ਼। ਇਸ ਤੋਂ ਇਲਾਵਾ ਜਿਹੜੇ ਅੱਜ ਅਸੀਂ ਐਡ ਨਹੀਂ ਪਾ ਸਕੇ ਜਿਨ੍ਹਾਂ ਲੜਕੀਆਂ ਦੀ, ਉਹਨਾਂ ਦੀ ਜਿਹੜੀ ਐਡ ਹੈ ਉਹ ਅਸੀਂ ਕੱਲ੍ਹ ਜਾਂ ਉਸ ਤੋਂ ਨੈਕਸਟ ਡੇ ਪਬਲਿਸ਼ ਕਰਾਂਗੇ। ਇਸ ਤੋਂ ਇਲਾਵਾ ਅਸੀਂ ਹਰ ਰੋਜ਼ ਆਪਣੇ ਜਿਹੜੇ ਸ਼ਾਰਟਸ ਨੇ ਉਹ ਵੀ ਅਪਲੋਡ ਕਰਦੇ ਹਾਂ, ਉਹਨਾਂ 'ਤੇ ਵੀ ਤੁਸੀਂ ਜਿਹੜਾ ਹੈ ਨਿਗਾਹ ਕਰ ਲਿਆ ਕਰੋ, ਕਿਉਂਕਿ ਕਈ ਵਾਰੀ ਕੁਝ ਨਵੇਂ ਪ੍ਰੋਫਾਈਲਸ ਹੁੰਦੇ ਨੇ, ਉਹ ਅਸੀਂ ਵੀਡੀਓ ਦੀ ਜਗ੍ਹਾ ਜਿਹੜਾ ਹੈ ਸ਼ਾਰਟਸ ਵਿੱਚ ਹੀ ਅਪਲੋਡ ਕਰ ਦਿੰਦੇ ਹਾਂ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ, ਜਿਹੜੇ ਵੀ ਤੁਸੀਂ ਐਡ ਪਵਾ ਰਹੇ ਹੋ ਜਾਂ ਜਿਹੜੇ ਵੀ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਸਾਰਿਆਂ ਨੂੰ ਜਲਦੀ ਤੋਂ ਜਲਦੀ ਰਿਸ਼ਤੇ ਮਿਲਣ ਔਰ ਪ੍ਰਮਾਤਮਾ ਤੁਹਾਡੇ ਸਭ ਦੀਆਂ ਆਸਾਂ ਜਿਹੜੀਆਂ ਨੇ, ਵਿਸ਼ਿਜ਼ ਜਿਹੜੀਆਂ ਉਹ ਪੂਰੀਆਂ ਕਰਨ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਅੱਜ ਦੀ ਵੀਡੀਓ ਦੇਖਣ ਲਈ ਸਭ ਦਾ ਬਹੁਤ ਬਹੁਤ ਧੰਨਵਾਦ। Thanks.